ਲਓ ਜੀ, FUJI MODIKHANA CCTV HUBB ਦੇ ਵੱਲੋਂ ਅਸੀਂ ਲੈ ਕੇ ਆਏ ਹਾਂ ਜੀ Hikvision ਦੇ day night full H D with audio ਪੰਜ ਮੈਗਾਪਿਕਸਲ ਕੈਮਰੇ, day night full H D with mic with audio, ਪੰਜ ਮੈਗਾਪਿਕਸਲ ਥ੍ਰੀ ਕੇ ਮਾਡਲ ਹੈ ਜੀ। ਇੰਨੀ ਵਧੀਆ ਕੁਆਲਿਟੀ ਆਏਗੀ, ਇੰਨੀ ਵਧੀਆ ਇਹਨਾਂ ਦੀ ਕਲੈਰਿਟੀ ਹੈ। ਔਰ Hikvision brand ਦਾ ਤੁਹਾਨੂੰ ਪਤਾ ਹੈ, ਦੁਨੀਆ ਦਾ ਨੰਬਰ ਵਨ ਬ੍ਰਾਂਡ Hikvision ਹੈ ਤੇ ਨਾਲ ਇਹਦੇ ਐਚ ਡੀ ਡੀ ਵੀ ਆਰ, ਇਹ ਸਾਰੇ ਮਿਲ ਕੇ ਪਾਉਂਦੇ ਨੇ ਪੂਰੀ ਫੁੱਲ ਧਮਾਲ ਜੀ। ਪੰਜ ਮੈਗਾਪਿਕਸਲ ਦੇ ਵਿੱਚ Hikvision ਦਾ day night full colour full H D with audio ਪੂਰਾ ਸੈੱਟ ਸਾਡੇ ਕੋਲ ਅਵੇਲੇਬਲ ਨੇ, ਪੂਰਾ ਸਟਾਕ ਅਵੇਲੇਬਲ ਹੈ ਜੀ। ਤੇ ਸਾਡੇ ਕੋਲੋਂ ਤੁਸੀਂ ਹੋਰ ਵੀ ਬ੍ਰਾਂਡ ਦੇ ਔਰ Hikvision ਦੇ ਵਿੱਚ ਪੰਜ ਮੈਗਾਪਿਕਸਲ, ਦੋ ਮੈਗਾਪਿਕਸਲ ਦੇ ਵਿੱਚ ਕੋਈ ਵੀ ਕੈਮਰਿਆਂ ਦਾ ਸੈੱਟ ਲਵਾਉਣਾ ਚਾਹੁੰਦੇ ਹੋ ਤੇ ਅਸੀਂ ਇਹ ਸਾਰੀ ਇੰਸਟਾਲਮੈਂਟ ਬਹੁਤ ਵਧੀਆ ਤਰੀਕੇ ਦੇ ਨਾਲ ਕਰਦੇ ਹਾਂ ਜੀ। ਤੇ ਇਹਦੇ ਨਾਲ ਹੀ ਤੁਹਾਨੂੰ ਸਾਰਿਆਂ ਨੂੰ ਮਿਲਦਾ ਹੈ ਜੀ ਇੱਕ ਸਾਲ ਦਾ ਐਨੂਅਲ ਮੇਨਟੇਨੈਂਸ ਚਾਰਜ ਜਿਹੜਾ ਹੈ ਜੀ, ਉਹ ਫ੍ਰੀ ਆ। ਐਨੂਅਲ ਮੇਨਟੇਨੈਂਸ ਜਿਹੜਾ ਆਪਾਂ ਫ੍ਰੀ ਦਿੰਦੇ ਹਾਂ ਤੇ ਹੋਰ ਵੀ ਆਪਾਂ ਬਹੁਤ ਸਾਰੀਆਂ ਆਫਰਾਂ ਲਾਈਆਂ ਹੋਈਆਂ ਨੇ ਤੇ ਤੁਸੀਂ ਸਾਰੇ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਆਪਾਂ ਬਿਲਕੁਲ ਹਰ ਇੱਕ ਚੀਜ਼ ਓਰੀਜਨਲ ਲਾਵਾਂਗੇ, ਬਿਲਕੁਲ ਪਿਓਰ Hikvision ਦੇ ਕੈਮਰੇ, Hikvision ਦਾ ਡੀ ਵੀ ਆਰ, ਹਰ ਇੱਕ ਚੀਜ਼ ਆਪਾਂ ਪਿਓਰ ਲਾਵਾਂਗੇ। ਪੂਰੀ ਤਸੱਲੀ ਨਾਲ ਕਰਦੇ ਹਾਂ ਜੀ ਆਪਾਂ ਕੰਮ ਤੇ ਇੱਕ ਵਾਰੀ ਸਾਨੂੰ ਜ਼ਰੂਰ ਮੌਕਾ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।